ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰਿਓ। ਪਿੰਡ ਚੋਟੀਆਂ ਆ ਗਿਆ ਸੱਜਣੋ ਤੇ ਜ਼ਿਲ੍ਹਾ ਆ ਗਿਆ ਮੋਗਾ ਤੇ ਨੇੜੇ ਫਤਿਹਗੜ੍ਹ, ਪੰਜਤੂਰ, ਲੋਹੀਆਂ ਇਹਦੇ ਨੇੜਲੇ ਸ਼ਹਿਰ ਰਹਿ ਜਾਂਦੇ ਆ। ਤੇ ਤੁਹਾਨੂੰ ਸੋਨੂੰ ਚੋਟੀਆਂ ਵਾਲੇ ਭਰਾ ਦੇ ਕੋਲੋਂ 7-8 ਐਨੀਮਲ ਵਿਕਰੀ ਵਾਲੇ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣੇ ਆ। ਝੋਟੀਆਂ ਸਾਰੀਆਂ ਸੂਈਆਂ ਸਵਾਈਆਂ, ਕਿੰਨਾ ਕਿੰਨਾ ਦੁੱਧ ਬੌਲੇ ਤੇ ਚੱਲਦੀਆਂ, ਇਹਨਾਂ ਦਾ ਲੇਖਾ ਜੋਖਾ ਪੁੱਛ ਕੇ ਆਪਾਂ ਕਰਦੇ ਆ ਤੁਹਾਡੇ ਨਾਲ ਸਾਂਝਾ। ਤਕਰੀਬਨ ਸਾਰੀਆਂ ਨਵੀਆਂ ਕੱਟੀਆਂ ਹੁੰਦੀਆਂ ਸੱਜਣੋ, ਪਹਿਲੇ ਸੂਏ ਤੋਂ ਲੈ ਕੇ ਦੂਜੇ ਸੂਏ ਦੇ ਵਿੱਚ ਵਿੱਚ। ਕੀ ਰੇਟ ਰਹਿਣਗੇ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਉਹ ਖਰੀਦਦਾਰੀ ਕਰਿਓ ਵੀ। ਤੁਹਾਡਾ ਵੱਡਾ ਧੰਨਵਾਦ। ਤੇ ਆਹ ਦੇਖੋ, ਇੱਕ ਤੁਹਾਨੂੰ ਨੀਲੀ ਰਾਵੀ ਦੀ ਇਹ ਮੱਝ ਵੀ ਵਿਖਾਉਣੇ ਆ ਵੀਡੀਓ ਦੇ ਵਿੱਚ, ਵੇਖਿਓ ਵੀਡੀਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਕਰੀਏ ਸ਼ੁਰੂ ਤੇ ਚਲਾਈਏ ਕੰਮ।
ਮਹਾਰਾਜ ਧੰਨ ਧੰਨ ਬਾਬਾ।
ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਚੜ੍ਹਦੀ ਕਲਾ,
ਬੜੀ ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਸ਼ੁਕਰ।
8 ਝੋਟੀਆਂ ਸਨ ਸਰ, ਸੂਈਆਂ ਤਾਜ਼ੀਆਂ ਬਿਲਕੁਲ।
ਠੀਕ ਆ।
ਤੇ 3-4 ਜਾਨਵਰ ਇਹੋ ਜਿਹੇ ਜਿਨ੍ਹਾਂ ਥੱਲੇ 12-12 ਕਿਲੋ ਦੁੱਧ ਆ। ਤੇ ਇੱਕ ਆਪਣੇ ਕੋਲ ਝੋਟੀ ਨਾਗ ਝੋਟੇ ਦੀ, ਲక్ష్ਮੀ ਡੇਅਰੀ ਵਾਲਿਆਂ ਦੀ।
ਲక్ష్ਮੀ ਡੇਅਰੀ ਵਾਲਿਆਂ ਦੇ ਨਾਗ ਬੁੱਲ ਦੀ,
ਹਾਂ ਹਾਂ, ਵੀਡੀਓ ਚੱਲਣ ਚ ਕਹਿੰਦੇ ਝੋਟੀ ਜੇ 15 ਕਿਲੋ ਦੁੱਧ ਦੇਵੇ ਰੱਖ ਲੈਣੀ ਤੇ ਝੋਟੀ ਵਾਪਸ ਕਰ ਲਾਂਗੇ।
ਕਿਆ ਬਾਤ, ਇੰਨਾ ਇਹਦਾ ਰੋਹਬ ਆ ਹਨਾ।
ਹਾਂ ਠੀਕ ਹੈ, 10 ਕਿਲੋ ਬੋਲ ਆਈ ਹੈ ਝੋਟੀ ਦੇ, ਭਾਵੇਂ ਦੋ ਬੰਨੇ ਬਹਿ ਕੇ ਚੋਲੋ,
10 ਕਿਲੋ ਬੋਲਾ ਹੀ ਆ, 15 ਦੁੱਧ ਦੇਊ ਤਾਂ ਰੱਖੇ ਵਾਪਸ।
ਨਹੀਂ ਤੇ ਵਾਪਸ ਕਰਾਂਗੇ।
ਕਿਆ ਬਾਤਾਂ, ਬਹੁਤ ਵੇਲ ਕੱਦ ਹਨਾ।
ਠੀਕ ਹੈ ਜੀ। ਹਾਂ ਬਹੁਤ ਜ਼ਿਆਦੀ।
ਠੀਕ ਆ।
ਹਾਂ ਬਾਕੀ ਸਾਰੀਆਂ ਸੰਸਥਾ ਵੱਧ ਤੋਂ ਵੱਧ ਆਪਦੇ ਵੱਲੋਂ ਲਿਆਂਦੀਆਂ, ਅੱਗੋਂ ਮਹਾਰਾਜ ਨੂੰ ਪਤਾ ਜਾਂ ਭਰਾਵਾਂ ਨੂੰ ਪਤਾ। ਠੀਕ ਹੈ ਜੀ।
ਹਾਂ, ਭੈਣਾਂ ਭਰਾਵਾਂ ਨੂੰ ਪਤਾ, ਵੀਡੀਓ ਵੇਖਣੀ ਵਾਕਈ।
ਹਾਂ ਜਿੰਨਾ ਵੀਡੀਓ ਵੇਖਣੀ ਹੈ। ਠੀਕ ਹੈ ਜੀ। ਹਾਂਜੀ ਸਾਰਾ ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਨੰਬਰ 9859817707।
ਤੇ ਐਡਰੈਸ ਦੱਸੀਏ ਥੋੜਾ ਜਿਹਾ।
ਹਾਂ ਜਿੰਨੀਆਂ ਸਾਰੀਆਂ ਤਾਜ਼ੀਆਂ ਹਫ਼ਤੇ ਦੇ ਅੰਦਰ ਦੀਆਂ ਹੋਣਗੀਆਂ, ਕੋਈ ਨੱਚੇ ਬੱਚੇ ਦੀ ਮੈਂ ਹੋਊਗੀ।
ਓਕੇ ਓਕੇ, ਸਾਰੀਆਂ ਤਾਜ਼ੀਆਂ ਸੂਈਆਂ ਹਫਤੇ ਦੇ ਅੰਦਰ ਬਾਹਰੀ।
ਹਾਂ ਹਾਂ ਹਾਂਜੀ ਹਾਂ, 2 ਟਾਈਮ ਚੋਣ, 3 ਟਾਈਮ ਚੋਣ, ਤਸੱਲੀ ਕਰਕੇ ਆਪਦੀ ਲਿਜਾਣ।
ਤੇ
ਠੀਕ ਹੈ ਜੀ।
ਹਾਂ, ਜਿਹੜਾ ਸੱਜਣ ਖਰੀਦਣੀ ਚਾਹੁੰਦਾ।
ਜਿਹੜਾ ਖਰੀਦਦਾ, ਜਿਹੜੀ ਆਨਲਾਈਨ ਜਾਂਦੀ, ਜਿੱਦਾਂ ਥਣਾਂ ਤੋਂ ਗਲਤ ਨਿਕਲੇ ਜਾਂ ਮੈਂ ਦੇ ਅੰਦਰ ਜੇਰ ਰਵੇ, ਉਹਦਾ ਤੇਲ ਖਰਚਾ ਮੇਰਾ, ਮੈਂ ਵਾਪਸ ਹੋਵੇਗੀ।
ਠੀਕ ਆ।
ਵੀਡੀਓ ਦੇ ਵਿੱਚ ਇਹ ਤਾਂ ਕੋਈ ਪੱਕੀ ਰਿਕਾਰਡਿੰਗ ਰਹਿਣੀ ਹੈ, ਕਿਹੜੇ ਕਹਿਣਾ ਆਪਾਂ ਮੁੱਕਰਨਾ।
ਹਾਂ, ਰਹਿਣੀ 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 ਰਹਿਣੀ।
ਮੈਂ ਇਹਦੇ ਥਣਾਂ ਤੋਂ ਗਲਤ ਨਿਕਲ ਜੇ, ਜੇਰ ਹੋਵੇ ਅੰਦਰ ਤੇ ਮੈਂ ਵਾਪਸ ਹੋਊ।
ਦੁੱਧ ਅਗਲਾ ਇੱਥੇ ਚੋ ਸਕਦਾ
ਦੁੱਧ 2 ਟਾਈਮ ਚੋਲੇ, 3 ਟਾਈਮ ਚੋਲੇ, ਜਿੰਨ ਥੱਲੇ 10 ਦੱਸਿਆ 10 ਨਿਕਲੂ, ਜਿੰਨ ਥੱਲੇ 8 ਦੱਸਿਆ 8 ਨਿਕਲੂ। ਠੀਕ ਹੈ।
ਨਹੀਂ, ਦੁੱਧ ਦਾ ਤੇਰਾ ਰਿਕਾਰਡ ਆ, ਜਿੰਨਾ ਹੁੰਦਾ ਉਨਾ ਹੀ ਦੱਸਿਆ ਜਾਂਦਾ ਹਨਾ।
ਹਾਂ ਕਰੀਏ ਸ਼ੁਰੂ ਜੀ।
ਹਾਂ, ਕਰੀਏ ਸ਼ੁਰੂ, ਬਾਹਲਾ ਟਾਈਮ।
ਸਿੰਘ ਸਾਹਿਬ ਆ ਦੂਜਾ ਸੂਆ ਝੋਟੀ, ਕੰਡੇ ਲਾ ਕੇ 10 ਕਿਲੋ ਹੋਊਗਾ ਜਿਹੜਾ।
ਠੀਕ ਆ। ਕੰਡੇ ਲਾਵਾਂ 10 ਕਿਲੋ ਦੁੱਧ।
ਹਾਂ 10 ਕਿਲੋ ਹੋਊ, 11 ਪਰ ਕਿਲੋ ਕਿਲੋ ਘੱਟ ਦੱਸਣਾ ਆਪਾਂ। ਕੱਟੀ ਮਗਰ ਆ।
ਠੀਕ ਆ। ਮਗਰ ਕੱਟੀ।
ਹਾਂਜੀ
ਓਕੇ। ਚੋਣ ਤਾਂ ਦੀ ਮੈਨੂੰ ਹੀ ਲੱਗਾ।
ਬਾਹਲਾ ਸਪੈਸ਼ਲ ਲੱਗੀਆਂ, ਵੀਡੀਓ ਲੰਮੀ ਹੋ ਜਾਣੀ ਹੈ। ਚੋਣ ਤੋਂ ਇਹਦਾ ਪੱਤਾ ਨੂੰ ਮਾਰ ਕੇ ਵਿਖਾ ਦੇਣੀ ਹੈ ਤਰ੍ਹਾਂ।
ਹਾਂ, ਚੰਗੇ ਢਾਂਚੇ ਦੀ ਆ ਸੱਜਣੋ।
ਕੱਦ ਬਹੁਤ ਆ, ਵੇਲ ਵੱਡੀ ਝੋਟੀ ਆ, ਐਨ ਓਕੇ ਰਿਪੋਰਟ। ਕਿਆ ਬਾਤ ਆ। ਦੇਖੋ ਤਰਦੀ ਨਾ ਮਸ਼ਕ ਮਸ਼ਕ ਕਰਦੀ, ਕਿਆ ਬਾਤਾਂ ਝੋਟੀ ਆ। ਕੱਦ ਕਾਠ ਵੇਲ ਬਹੁਤ ਸੋਹਣੀ, ਥਣ ਲੇਵਾ ਬਹੁਤ ਸੋਹਣਾ, ਥਣ ਦਾ ਸਾਈਜ਼ ਇਹ ਕੈਮਰੇ ਤੇ ਕਰਕੇ ਚੈੱਕ ਕਰੋ, ਇਹ ਨਹੀਂ ਹੈਗਾ ਮੂੰਹ ਨਾ ਕਹਿਦਾ ਵੀ ਥਣ ਦਾ ਸਾਈਜ਼ ਹੀ ਆ ਕਰਮ ਵਾਲੀ ਝੋਟੀ ਦਾ। ਤੇ ਸਾਹਿਬ ਜੀ
ਸੰਧੂ ਸਾਹਿਬ ਕੰਡੇ ਵਾਲਾ 10 ਕਿਲੋ ਹੈ, ਕਹਿਣ ਵਾਲਾ ਨਹੀਂ, ਮਾੜਾ ਜਿਹਾ ਵਿਖਾਓ ਇਹਨੂੰ।
ਹਾਂ ਨਹੀਂ, ਖੁੱਲਾ ਦੁੱਧ ਹੋਊਗਾ 10 ਕਿਲੋ ਖੁੱਲਾ।
ਹਾਂਜੀ ਹਾਂ,
ਵੇਖੋ ਸਫਾਈਆਂ, ਹਾਂ ਤਾਜੀ ਸੂਈ ਮਗਰ ਵੀ ਕੱਟੀ।
ਬਿਲਕੁਲ ਤਾਜੀ ਸੂਈ ਝੋਟੀ, ਕੱਦ ਪੂਰਾ ਬਾਈ।
ਇਹਦਾ
ਮੁੱਲ ਸੰਧੂ ਸਾਹਿਬ 1.10, 15 ਜੋ ਮਰਜੀ, 1.5 ਚੋਂ ਮਾਨਤਾਨ ਕਰ ਦਿਆਂਗੇ।
1,05,000 ਚੋਂ ਮਾਨਤਾ ਜਾਇਜ਼ ਆ ਜਮਾਂ ਹੀ, ਪੜਾਕੇ ਪੈਣ ਵਾਲਾ।
ਹਾਂ ਜਾਇਜ਼, ਬਿਲਕੁਲ ਜਾਇਜ਼। ਹਾਂਜੀ ਠੀਕ ਹੈ ਜੀ। ਹਾਂ 12 ਕਿਲੋ ਕੰਡੇ ਤੇ ਲਾ ਕੇ ਦੇਣਾ, ਉਵੇਂ ਦੇਣੀ ਨਹੀਂ, ਜਿਹੜਾ ਤੋਲ ਕੇ ਲੋ ਉਹਨੂੰ ਦੇਣੀ, ਦੂਜੇ ਨੂੰ ਦੇਣੀ ਨਹੀਂ।
ਤੇ ਆਹ ਬੜੀ ਲੋਲੀ ਪੋਲੀ ਜੀ ਆ, 12 ਕਿਲੋ, ਦੂਜੇ ਨੂੰ ਦੇਣੀ ਨਹੀਂ।
ਹਾਂ ਜਿਹੜਾ ਮਰਜ਼ੀ ਭਾਵੇਂ ਆਨਲਾਈਨ ਹੀ ਮੰਗਵਾਵੇ, ਨਾਲੇ ਅਗਲੇ ਦੇ ਤਸੱਲੀ ਹੋ ਜੂ ਵੀ 12 ਕਿਲੋ ਦੁੱਧ ਇੱਕ ਸੂਆ ਬਿਲਕੁਲ ਤਾਜੀ ਦੂਜਾ।
ਸੂਆ ਦੂਜਾ ਸੂਆ, ਵਾਕਿਆ ਹੀ ਕਿਆ
ਹਾਂ 12 ਕਿਲੋ ਕੰਡੇ ਤੇ ਲਾ ਕੇ ਦੇਣਾ, ਕਹਿਣ ਵਾਲਾ ਨਹੀਂਗਾ। ਠੀਕ ਹੈ ਜੀ।
ਲੇਵਾ ਹੀ ਦੱਸਦਾ ਪਿਆ ਇਹਦਾ, ਬੜੇ ਜੋਸ਼ ਵਾਲਾ ਹਨਾ।
ਹਾਂ ਹਾਂਜੀ,
ਕਿਆ ਬਾਤ ਆ, ਚਵਾਈ ਉਦੋਂ ਵੀ ਜੋਸ਼ ਵਾਲੀ।
ਮੈਂ ਨਾ ਚੋਣ ਆਂਦੀ ਮੈਨੂੰ ਲੱਗਾ ਬਸ।
ਹਾਂ ਕੱਟੀ ਕੱਟੀ ਆ ਸੱਜਣੋ, ਲੇਵੇ ਭਾਂਡੇ ਵੱਲੋਂ ਬਾਹਲੀ ਖਬਰਦਾਰ। ਕੀ ਕਹਿਣੇ ਆ ਯਾਰ, ਜਿਉਂਦੀ ਰਵੇ ਕਰਮਾਂ ਵਾਲੀ। ਵੇਖੋ ਪੀੜੀ ਦੇ ਪਾਵਿਆਂ ਵਾਂਗੂ ਨਾ ਚਾਰਾਂ ਗੁੱਠਾਂ ਦੇ ਥਣ ਲਾਈ ਫਿਰਦੀ ਆ, ਐਨ ਇੱਕੋ ਜਿਹੀ। ਸੋਨੂੰ ਇਹਦੀ ਗਾੜ ਚੰਗੀ ਹੋਊ।
ਸੰਧੂ ਸਾਹਿਬ 2 ਕਿਲੋ ਗਾੜ ਝੁੱਟ ਗਈ।
ਹਾਂ ਲੇਵਾ ਬਹੁਤ ਸੋਹਣਾ ਗਾਂ ਨੂੰ ਸੱਜਣੋ। ਵੇਖੋ ਧੁੰਨੀ ਤੋਂ ਲੇਵਾ ਸਟਾਰਟ ਹੋਇਆ ਕਰਮਾਂ ਵਾਲੀ ਦਾ। ਕਿਆ ਬਾਤਾਂ, ਬੜੀਆਂ ਸਫਾਈਆਂ ਕੱਟੀ ਨੂੰ ਲੱਗੀਆਂ। ਵੇਖੋ ਸੱਜਣੋ ਕਿਆ ਬਾਤ, ਵੇਖੋ ਆ ਚੀਜ਼ਾਂ ਨਹੀਂ ਲੱਭਦੀਆਂ। ਐਨ 12 ਕਿਲੋ ਦੁੱਧ ਤੱਕੜੀ ਤੇ ਰੱਖਦੀ ਪਈ ਆ, ਦੂਜਾ ਸੂਆ। ਇਹਦੇ ਕੋਲੇ ਕੱਟਾ ਕੇ ਕੱਟੀ?
ਸੰਧੂ ਸਾਹਿਬ ਕੱਟਾ ਆਵੇ, ਆ ਕੱਟਾ ਵਿਖਾ ਦੋ ਨਾ।
ਇਹਦੇ ਕੋਲੇ ਕੱਟਾ ਆ। ਵੇਖੋ ਬੱਚਾ ਕਿੱਡਾ ਸ਼ਾਨਦਾਰ ਆ ਸੱਜਣੋ, ਕਿਆ ਬਾਤ। ਇਹਦਾ ਵੀ
ਸੰਧੂ ਸਾਹਿਬ ਮੁੱਲ ਵੀ 15 ਜੋ ਮਰਜੀ, 12 ਲੈਣਾ ਬਸ।
1,12,000 ਲੈਣਾ
ਹਾਂ ਮੁੱਲ 4-5 ਵੀਡੀਓ ਵੇਖ ਕੇ ਫਿਰ ਆਪਣੇ ਤੋਂ ਲੈ ਸਕਦਾ ਮੱਝ।
ਵੀ ਅਗਲਾ ਤਸੱਲੀਆਂ ਕਰੇ ਪਹਿਲਾਂ, ਰੇਟ ਦੀ ਵੀ ਜੱਜਮੈਂਟ ਕਰੇ ਵੀ ਆਪਣਾ ਜੇ ਸਹੀ ਲੱਗੇ ਤਾਂ ਲਵੇ।
ਹਾਂ ਹਾਂ ਰੇਟ ਦੀ ਕਰ ਤੇ ਜਾਂ ਆਪਣਾ ਜਾਨਵਰ ਵੇਖੇ ਵੀ ਠੀਕ ਹੀ ਹੈਗੀਆਂ ਕੋਈ ਚੀਜ਼ਾਂ ਕਿ ਨਹੀਂ। ਆਪਾਂ ਉਹਦੇ ਮੂੰਹੋਂ ਸਿਫਤ ਨਹੀਂ ਕਰਦੇ, ਆਪੇ ਵੀਰਾਂ ਨੇ ਦੱਸ ਦੇਣਾ।
ਹਾਂ ਹੀਰੇ ਪਸ਼ੂ। ਤੇ ਆ ਆ ਗਈ ਉਹ ਨਾਗ ਦੀ,
ਇਹ ਨਾਗ ਦੀ ਝੋਟੀ ਵਿਖਾਓ ਜੀ ਮਾੜੀ ਚੰਗੀ ਤਰ੍ਹਾਂ ਨੂੰ।
ਕਿਆ ਬਾਤ ਆ। ਵੇਖੋ ਸੱਜਣੋ ਇਹ ਨਾਗ ਦੀ ਆ, 10 ਕਿਲੋ ਬੌਲੀ ਆ, ਬੜਾ ਕੱਦ ਕਾਠ ਤੇ ਵੇਲ ਆ, ਥਣ ਸਪੈਸ਼ਲ ਆ, ਫੇਸ ਕੁਆਲਿਟੀ ਆ। ਵੇਖੋ ਥਣ ਦਾ ਸਾਈਜ਼ ਸੂਝ ਕਰੋ ਚੈੱਕ, ਕਿਆ ਬਾਤਾਂ ਯਾਰ।
ਲੈ ਸਾਹਿਬ ਕੱਢ ਬਾਹਰ ਇਹਨੂੰ। ਪਲੂਣ ਹੀ ਆ ਨਾ,
ਹਾਂਜੀ ਹਾਂਜੀ, ਪਲੂਣ ਬਸ ਪੁੱਤ।
ਪਹਿਲਾ ਸੂਆ, ਬਹੁਤ ਸ਼ਾਨਦਾਰ ਲੇਵਾ ਝੋਟੀ ਕੋਲੇ। ਕੱਦ ਵੇਲ ਦਾ ਤਾਂ ਕੋਈ ਓੜਾ ਬੰਨਾ ਹੀ ਨਹੀਂ ਸੱਜਣੋ। ਆਉਂਦੇ ਸੂਏ ਨੂੰ ਟਰੱਕ ਜੱਡੀ ਮੈਂ ਤਿਆਰ ਹੋ ਜਾਣੀ ਆ, ਕਰਮਾਂ ਵਾਲੀ ਐਡੀ ਵੱਡੀ ਬਣਨੀ ਆ। ਦੇਖਿਓ ਜਿਹੜਾ ਕੋਲੇ ਆਊਗਾ ਉਹ ਆਪੇ ਇਹ ਚੀਜ਼ ਨੋਟ ਕਰੂਗਾ ਵੀ ਆਉਂਦੇ ਸੂਏ ਨੂੰ ਕਿੱਡੀ ਝੋਟੀ ਬਣਨੀ ਆ। ਝੋਟੀ ਝੋਟੀ ਆ, ਕਿਆ ਬਾਤਾਂ ਜੀ।
ਆ ਜਾ ਪੁੱਤ।
ਦੇਖੋ ਇੱਥੋਂ ਵੇਲ, ਕੱਦ, ਕਿਆ ਬਾਤ, ਜਿਉਂਦੀ ਰਵੇ ਕਰਮਾਂ ਵਾਲੀ।
ਬੱਚੇ ਦੇ ਨਾੜਵਾ ਨਾਲ ਹੀ, ਠੀਕ ਹੈ ਜੀ।
ਓਕੇ, ਹਾਂ ਉਹ ਬੱਚੇ ਦੇ ਨਾੜੂਆਂ ਨਾਲ ਮਗਰ ਕੱਟਾ, ਕਿਆ ਬਾਤ, ਸਪੈਸ਼ਲ। ਪਹਿਲਣ ਕੱਟੀ ਆ ਹਨਾ, ਧਰਤੀ 'ਚ ਛੇਕ ਕਰਦੀ ਆ ਕਰਮਾਂ ਵਾਲੀ, ਜਿਉਂਦੀ ਰਵੇ ਯਾਰ। ਵੇਖੋ ਚਵਾ ਲੱਗਾ, ਚੋਣ ਸਪੈਸ਼ਲ ਹਨਾ।
ਕੋਈ ਉਂਗਲ ਨਹੀਂ ਕਹਿ ਸਕਦਾ ਵੀ ਇਹਦੇ ਚ ਆਹ ਸੰਸੋਂ ਕਮੀ, ਕਹਿ ਨਹੀਂ ਸਕਦਾ ਵੀਰ ਕੋਈ, ਠੀਕ।
ਹਾਂ, ਇਹ ਕੁਦਰਤ ਨੇ ਇਹਨੂੰ ਹੀਰਾ ਹੀ ਬਣਾਇਆ
ਹਾਂ ਠੀਕ ਹੈ ਜੀ। ਜੇ ਤਾਂ ਝੋਟੀ 14-15 ਕਿਲੋ ਦੁੱਧ ਦੇਵੇਗੀ, ਰੱਖ ਲੈਣੀ ਦੀ ਝੋਟੀ ਵਾਪਸ ਸਰ ਕੋਲ।
ਵਾਕਈ ਯਾਰ। ਜੇ ਐਡੀ ਝੋਟੀ ਨੇ ਵੀ ਦੁੱਧ ਨਾ ਦਿੱਤਾ ਤੇ ਦੇਊ ਵੀ ਕਿਹੜੀ ਧਰਤੀ ਤੇ। ਕਿਆ ਬਾਤ, ਦੇਖੋ ਬਹੁਤ ਸ਼ਾਨਦਾਰ ਝੋਟੀ ਆ ਸੱਜਣੋ। ਆ ਕੇ ਵੇਖਿਓ, ਭੁੱਖ ਲੈਂਦੀ ਆ ਵੇਖ ਕੇ ਵੀ ਤੇ ਲੇਵੇ ਭਾਂਡੇ ਵੱਲੋਂ ਵੀ। ਤੇ ਸਾਹਿਬ ਇਹਦਾ,
ਸੰਸੋ ਜਿੰਨਾ ਮਰਜ਼ੀ ਮੁੱਲ ਕਰ ਲਓ, 1.5 ਕਰ ਲਓ, 40 ਕਰ ਲਓ।
ਹਾਂ ਇਹਨਾਂ ਦਾ ਮੁੱਲ ਕਾਹਦਾ ਵਿਚਾਰੀ ਦਾ?
ਹਾਂ, ਇਹਦਾ ਮੁੱਲ ਹੀਰੇ ਦਾ ਕਾਹਦਾ, 32 ਦੀ ਦੇਣੀ ਆ ਆਪਾਂ ਇੱਕ।
ਹਾਂ, 1,32,000 ਦੀ ਦੇਣੀ ਆ।
ਹਾਂਜੀ, ਆਹ ਝੋਟੀ 5-4 ਦਿਨਾਂ ਦੀ ਸੂਈ, 10 ਕਿਲੋ ਬੋਲਾ ਕੰਡੇ ਤੇ ਲਾ ਕੇ ਦੇਣਾ।
ਓਕੇ,
ਵਿਖਾਓ ਥਣ ਥੁਣ ਮਾੜਾ ਜਿਹਾ।
4 ਨੰਬਰ ਵਾਲੀ,
ਹਾਂ, 4 ਨੰਬਰ ਬੇਲ ਪਿੱਛਾ ਵਿਖਾਇਆ ਜੀ ਝੋਟੀ ਦਾ ਮਾੜਾ ਜਿਹਾ।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਆਰਡਰ ਲੱਗਾ, ਕਿਆ ਬਾਤ। ਲੈ ਕਰੋ ਚੈੱਕ, 4 ਨੰਬਰ ਝੋਟੀ, 10 ਕਿਲੋ ਬੋਲਾ।
ਹਾਂਜੀ ਹਾਂਜੀ, ਚੋਣ ਵਾਲਾ ਕਹਿਣ ਵਾਲਾ ਗੱਲਾਂ ਬਾਤਾਂ ਲਾਣੇ ਦੀਆਂ।
ਕਹਿਣ ਵਾਲਾ ਤਾਂ ਕਹਿੰਦਾ 12 13 ਕਹਿ ਦਈਏ, ਝੱਗ ਵਾਲਾ ਤਾਂ ਅਗਲਾ ਮੰਨ।
ਬੇਲ ਵਿਖਾਓ ਇਹਦੀ ਕਿੱਡੀ ਪਿੱਛਾ।
ਹਾਂ ਨਹੀਂ, ਪਿੱਠ ਪੁੜੇ ਦੀ ਥਾਂ ਲੇਵੇ ਦੀ ਬਹੁਤ ਸ਼ਾਨਦਾਰ ਆ। ਬਸ ਪੁੱਤ ਬਸ ਬਸ, ਉਹ ਬਸ ਸ਼ੇਰਾ ਬਸ,
ਮਾ ਬਾ ਬਾ ਬਸ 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 ਬਸ, ਖੜ ਜਾ ਖੜ ਜਾ, ਬੱਚੀ ਤੇ ਡਰਦੀ ਆ ਮਾੜਾ ਜਿਹਾ।
ਥੋੜਾ ਡਰ ਗਈ ਆ। ਹਾਂ ਬਹੁਤ ਸੋਹਣਾ ਥਾਂ ਲੇਵਾ ਲੱਗਾ ਝੋਟੀ ਨੂੰ।
ਬਸ ਬਸ।
ਦੇਖਿਓ ਸੱਜਣੋ, ਕਿਆ ਬਾਤਾਂ ਈ। ਨਾਗ ਤਾਂ ਨਾਗ ਦੀ ਆ ਯਾਰ, ਬੜੀ ਵੇਲ ਆ ਹਨਾ, ਐਵੇਂ ਨਹੀਂ ਜਾਤਾਂ ਨੂੰ ਰੋਂਦੇ ਲੋਕ।
ਸੰਧੂ ਸਾਹਿਬ ਜਿਹੜਾ ਲੈ ਇਹ ਤਾਂ ਚਲੋ ਆਪਾਂ ਮੂੰਹ ਵਡਿਆਈ ਨਹੀਂ ਕਰਦੇ, ਜਿਹੜੀ ਵੀ ਕੋਈ ਲੈ ਗਿਆ ਆਪਣੇ ਗਾਹਕ ਹੀ ਬਣ ਜਾਣਾ।
ਹਾਂ ਵਾਕਿਆ ਸਹੀ ਗੱਲ।
ਇਹੋ ਜਿਹੀ ਹੀਰੇ ਲਿਆਂਦੇ ਆਪਾਂ ਛਾਂਟ ਛਾਂਟ ਕੇ, ਠੀਕ ਹੈ ਜੀ।
ਤੇ ਇਹਦਾ ਫਿਰ
ਮੁੱਲ 10 15 ਜੋ ਮਰਜ਼ੀ, 5 ਲੈਣਾ ਇੱਕ।
1,05,000 ਲੈਣਾ।
12 ਕਿਲੋ ਖੁੱਲਾ ਡੁੱਲਾ ਦਊਗੀ, 1.5-2 ਕਿਲੋ ਗਾੜ ਹੋਵੇ ਝੋਟੀ ਲੈ ਜੇ। ਬਾਕੀ ਨਿੱਕੀ ਜਿਹੀ ਗੱਲ ਮੁਕਾ ਦਈਏ ਵਾਰ-ਵਾਰ ਆਪਾਂ ਕੀ ਕੋਈ ਚੋਣ ਤੋਂ ਗਲਤ ਹੋਵੇ, ਜਿੰਨਾ ਕਿਸੇ ਦਾ ਤੇਲ ਖਰਚਾ ਮੱਚੇ ਮੈਂ ਬੈਠਾ।
ਕਿਆ
ਦੀਨ ਮਾਨ ਨਾਲ ਦੱਸ ਦੇ 1500 ਦਾ ਮੱਚਾ, 1000 ਦਾ ਮੱਚਿਆ ਵੀ ਵੀਰ ਸਾਨੂੰ ਚੋਣ ਤੋਂ ਤੇਰੀ ਮੈਂ ਗਲਤ ਨਿਕਲੀ, ਖਰਾਬ ਕੀਤਾ, ਠੀਕ ਹੈ ਜੀ।
ਕਿਆ ਬਾਤ,
1.5 ਲੈਣਾ ਆਪਾਂ, ਠੀਕ ਹੈ ਜੀ।
ਧੰਨਵਾਦ ਹੈ ਵੀ ਤੇਰਾ।
ਹਾਂ,
ਆਹ ਝੋਟੀ
10 ਕਿਲੋ ਕੰਡੇ ਤੇ ਲਾ ਕੇ ਦੇਣਾ, ਦੋਂਦੀ ਚੌਗੀ ਤੇ ਕੱਢਦੀ ਪਈ ਆ। ਵਿਖਾਓ ਥਾਣੇ ਦੇ ਸਪੈਸ਼ਲ ਲੱਗਾ ਥਣ ਕਿ ਨਹੀਂ?
ਠੀਕ ਆ।
ਚੌਂ ਚੌਂ ਗੁੱਠਾਂ ਦੇ ਥਣ ਲੱਗਾ ਝੋਟੀ ਨੂੰ।
ਹਾਂ ਨਹੀਂ ਵਾ, ਕਿਆ ਬਾਤ ਆ। ਪਹਿਲਾ ਸੂਆ, ਦੂਜਾ, ਕਿਆ ਬਾਤ ਆ ਯਾਰ, ਬੜਾ ਥਣ ਥੁਣ ਲੱਗਾ ਹਨਾ।
ਦੂਜਾ ਸੂਆ ਜੀ, ਸੂਆ ਦੂਜਾ। ਹਾਂ, ਸੂਆ ਦੂਜਾ। ਹਾਂਜੀ, 10 ਕਿਲੋ ਮੈਂ ਨਾ ਜਿੰਦਾ ਕੰਡੇ ਤੇ ਕਿਹਾ ਕੰਡੇ ਤੇ ਹੀ ਮਿਲੂਗਾ।
10 ਕਿਲੋ।
ਕਹਿਣ ਵਾਲੀਆਂ ਗੱਲਾਂ ਨਹੀਂ ਸੰਧੂ ਸਾਹਿਬ। ਬਾਕੀ ਵੀਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ, ਸੋਇਆ ਸਵਾਇਆ ਚੋ ਕੇ ਲਵੋ, ਠੀਕ ਹੈ ਨਾ? ਇਹ ਕਿਹੜੀਆਂ ਗੱਭਣਾ ਜੀ।
ਸਿਆਣੀ ਗੱਲ, ਸਿਆਣੀ ਗੱਲ ਆ।
ਠੀਕ,
ਆਹ ਪੈਸੇ ਲਾਉਣੇ ਤੁਸੀਂ, ਅਸੀਂ ਲਾ ਲਿਆਂਦੇ ਆ।
ਹਾਂਜੀ, ਹਾਂ, ਇਹੀ ਲਾ ਲਿਆਂਦੇ ਆ ਜੀ। ਬਾਕੀ ਸੌ ਸੌ ਪੈਸੇ ਬਣਦੇ ਬੜੇ ਔਖੇ ਜੀ।
ਬਹੁਤ ਔਖਾ ਬਣਦਾ ਵੀਰ, ਕਹਿਣੀਆਂ ਸਿਖਾ ਲਈਆਂ ਗੱਲਾਂ।
ਹੈਂ, ਜੇ ਵੀਰ ਭਰਾ ਨੇ ਮੈਂ ਲੈਣੀ ਲੱਖ ਦੀ 90 50।
ਤੇ ਬਾਕੀ ਸੋਨੂੰ ਵੀਰ ਕਿਸੇ ਦੀ ਜੇਬ ਚੋਂ ਕਢਾਉਣੇ ਵੀ ਕਿਹੜਾ ਸੌਖੇ ਆ, ਹਾਰੇ ਆਪਣੇ ਨਾਲ ਸਿਆਣੇ ਬੈਠੇ ਆ।
ਹਾਂਜੀ ਹਾਂਜੀ, ਬਾਕੀ ਸਾਰੇ ਵੀਰ ਸਿਆਣੇ ਆ ਜੀ। ਬਾਕੀ ਗੱਲ ਆਪਾਂ ਜਿੰਨੀਆਂ ਤਸੱਲੀਆਂ ਦੇਣੇ ਇੰਨੀਆਂ ਘਰ ਵਾਲਾ ਦਿੰਦਾ ਹੀ ਨਹੀਂਗਾ ਜੀ।
ਨਹੀਂ ਵੀਰ ਅਗਲਾ ਲੈ, ਮੈਂ ਕਹਿੰਦਾ ਘੰਟੇ ਬਾਅਦ ਆ ਕੇ ਘਰੇ ਮੈਂ ਪਿੱਛਾ ਪੁੱਛਾ ਵਿਖਾ ਜੇ, ਬੁੱਟ ਦੇ ਘਰੋਂ ਲਿਆਂਦੀ ਤੇ ਅਗਲਾ ਕਹਿੰਦਾ ਸਾਡੇ ਤਾਂ ਸਹੀ ਸੀ ਬਾਈ।
ਹਾਂ ਹਾਂ, ਮੰਨਦਾ। ਹਾਂ ਹਾਂ, ਸਾਡੇ ਤੇ ਸਹੀ ਸੀ।
ਤੇ ਵਪਾਰੀ ਨੇ ਤੇ ਦੁਕਾਨਦਾਰੀ ਆ, 100 ਡਰ ਆ ਵੀ ਗਾਹਕ ਨਾ ਯਾਰ ਕਿਤੇ ਖਰਾਬ ਹੋ ਜੇ ਹਨਾ।
ਹਾਂਜੀ ਹਾਂਜੀ ਹਾਂਜੀ,
ਵਾਕਿਆ ਜੱਟਾ ਕੋਈ ਸ਼ੱਕ ਨਹੀਂਗਾ, ਬੜੀ ਸਪੈਸ਼ਲ ਝੋਟੀ ਆ। ਇਹਦਾ ਫਿਰ
ਮੁੱਲ ਉਹੀ 1 10 5 ਜੋ ਮਰਜੀ, 1 2 ਲੈਣਾ ਇਹਦਾ।
1 ਲੱਖ ਤੇ 2000 ਰੁਪਈਆ ਮਾਨਦਾਨ।
ਹਾਂ, ਮਾਨ ਤਾਨ ਕਰ ਦਿਆਂਗੇ ਜੇ 10 ਕਿਲੋ ਕੰਡੇ ਤੇ ਲਾ ਕੇ ਲੈ ਲੈ, ਕੋਈ ਚੱਕਰ ਨਹੀਂ ਆਪਣਾ।
ਧੰਨਵਾਦ।
ਹਾਂ, ਚੋ ਮੈਂ ਪਰਸੋਂ ਦੀ ਸੂਈ ਸੰਧੂ ਸਾਹਿਬ।
ਪਰਸੋਂ ਦੀ ਸੂਈ,
ਹਾਂ, 8 ਕਿਲੋ ਬੋਲਾ ਹੋਊਗਾ ਜਿਹੜਾ ਸਹੀ ਬੋਲਾ ਹੋਊ, ਦੱਸਣ ਨੂੰ ਭਾਵੇਂ 10 ਦੱਸ ਦਈਏ। ਠੀਕ, ਹਾਂ, 8 ਕਿਲੋ ਬੋਲਾ ਪਰਸੋਂ ਦੀ ਸਵੇਰ ਦੀ ਸੂਈ ਆ।
8 ਕਿਲੋ ਬੋਲਾ, ਸੂਆ।
ਸੂਆ ਦੂਜਾ ਲਾ ਲੇ ਵੀਰ, ਤੀਜਾ ਲਾ ਲੇ, ਆਪਦੀ ਸਮਝ ਲਾ ਲੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਧੰਨਵਾਦ। ਸਿੱਧੀਆਂ ਹੀ ਗੱਲਾਂ ਨੇ, ਸਿਆਣੀ ਗੱਲ ਆ। ਜਿਹੜਾ ਚੀਜ਼ ਹੀ ਜਦੋਂ ਕੈਮਰੇ ਦੇ ਸਾਹਮਣੇ ਕਰਤੀ ਉਹਦਾ ਹਨਾ,
ਹਾਂਜੀ ਹਾਂਜੀ, ਆਹ ਬੱਚਾ ਤਾਜ਼ਾ ਕੱਟੀ।
ਇਹਦੀ ਕੱਟੀ ਹੈ ਤਾਜੀ,
ਹਾਂਜੀ, 10 11 ਕਿਲੋ ਸੰਧੂ ਸਾਹਿਬ ਦੇ ਦੂਗੀ, ਜ਼ਿਆਦਾ ਆਪਾਂ ਕਹਿੰਦੇ ਨਹੀਂ।
ਦੇ ਦੂਗੀ 10 ਕਿਲੋ ਖੁੱਲਾ ਦੁੱਧ ਦੇ ਜੂ ਖੁੱਲਾ।
ਨਹੀਂ ਲਿਆ ਵੀ ਹੁੰਦਾ ਬੱਚਾ ਬੋਲੀ।
ਕਿਆ ਬਾਤ। ਚੱਲ ਪੁੱਤ
ਆ ਜਾ, ਇਹ ਨਹੀਂ ਤੇਰਾ ਬੱਚਾ, ਆ ਜਾ ਕਮਲੀ। ਮੂਰੀ ਲਵਾ ਗਈ ਆ ਮੱਝ ਫੜੀ, ਤਿੰਨ ਨਾ ਚੌਥੇ ਨੰਬਰ ਵਾਲੀ ਮੂਰੀ ਲਵਾ ਗਈ ਉੱਥੋਂ।
ਇਹਦਾ ਸਾਹਿਬ ਜੀ ਫਿਰ
ਸੰਧੂ ਸਾਹਿਬ 10 ਕਿਲੋ ਦੇ ਦੂਗੀ, ਇੱਕ ਨੰਬਰ ਚਵਾਈ ਹੋਊਗੀ, ਥਣ ਵੱਧ ਘੱਟ ਹੋਵੇ ਕੋਈ ਜ਼ਿੰਮੇਵਾਰੀ ਆਪਣੀ ਫੁੱਲ, ਠੀਕ ਹੈ ਜੀ।
ਓਕੇ
ਮੁੱਲ 95 ਜੋ ਮਰਜੀ, 90 ਜੋ ਮਾਨਤਾਨ ਕਰ ਦਿਆਂਗੇ, 88,000 ਰੁਪਏ ਦੀ ਮੈਂ ਦੇ ਦਾਂ।
90 ਚੋਂ 88,000 ਦੀ।
ਹਾਂ, ਠੀਕ ਹੈ ਜੀ।
ਓਕੇ ਓਕੇ,
8 ਕਿਲੋ ਬੌਲਾ ਹੋਊਗਾ, ਦੁੱਧ ਨਹੀਂਗਾ, ਠੀਕ ਹੈ ਜੀ।
8 ਕਿਲੋ ਬੋਲੀ ਆ, ਜਿਹੜਾ ਮਰਜ਼ੀ ਸੱਜਣ ਕਰੇ।
ਹਾਂ, ਬੌਲਾ ਜੀ, ਜਿਹੜਾ ਮਰਜੀ। ਪਹਿਲਣ ਕੱਟੀ ਪਰਸੋਂ ਸਵੇਰ ਦੀ ਸੂਈ ਹੈ।
ਪਰਸੋਂ ਸਵੇਰ ਦੀ ਸੂਈ, ਪਹਿਲਣ ਕੱਟੀ,
ਹਾਂਜੀ, ਪਹਿਲਣ ਕੱਟੀ ਵਿਖਾਇਆ ਇਹ ਥਣ ਥੁਣ ਸਪੈਸ਼ਲ।
ਵਾਕਈ ਬੜਾ ਰੋਬ ਆ ਇਹਦੇ ਕੋਲੇ। ਹੁਣ ਕੀ ਮੰਨੇ ਅਗਲਾ ਬੋਲਾ?
ਸੰਧੂ ਸਾਹਿਬ, ਇਹ ਪਰਸੋਂ ਸਵੇਰ ਦੀ ਸੂਈ, ਬੌਲਾ ਇਹਦੇ ਥੱਲੇ 7 ਹੋ ਜੇ, 8 ਹੋ ਜੇ, ਅੱਜ ਖਾਲੀ ਕਰ ਦੇਣੀ ਆਪਾਂ, ਹਜੇ ਸਾਫ਼ ਨਹੀਂ ਕੀਤੀ।
ਠੀਕ, ਸਾਫ਼ ਨਹੀਂ ਕੀਤੀ, 7-8 ਬੋਲਾ ਹੋਊਗਾ।
ਹਾਂ, 7-8 ਕਿਲੋ ਬੌਲਾ। ਦੋ ਦੇ ਚੌਕੀ ਤੇ ਦੰਦ ਕੱਢਦੀ ਪਈ ਹੈ ਝੋਟੀ। ਪਿੱਛਾ ਵਿਖਾਇਆ ਇਹ, ਥਣ ਵਿਖਾਇਆ ਇਹ ਮਾੜੇ ਕੱਟੀ ਦੇ।
ਓਕੇ, ਨਹੀਂ ਸਪੈਸ਼ਲ ਆ, ਬਹੁਤ ਸ਼ਾਨਦਾਰ ਪਿੱਛੇ ਪੁੱਛੇ ਦੀ ਕੱਟੀ, ਛੋਟੀ ਉਮਰ 'ਚ ਹੀ ਸੂਈ ਆ। ਦੇਖੋ ਥਣ ਦਾ ਸਾਈਜ਼ ਸੂਈ ਨਾ, ਕੀ ਕਹਿਣੀ ਲੱਗਾ ਕਰਮ ਵਾਲੀ ਦਾ। ਦੇਖੋ ਫੇਸ ਫੂਸ, ਦੇਖੋ ਥਣ ਦਾ ਸਾਈਜ਼, ਕਿਆ ਬਾਤ। ਦੇਖੋ ਇਹਨਾਂ ਦੀ ਹੁਣ ਕੀ ਲੋੜ ਆ ਸਿਫਤ ਕਰਨ ਦੀ ਕਰਮਾਂ ਵਾਲੀਆਂ ਦੀ। ਦੇਖੋ ਓਕੇ, ਉਹ ਮੂਹਰੇ ਬੈਠਾ
ਆਹ ਬੱਚਾ ਜੀ। ਹਾਂਜੀ ਜੀ।
ਇਹਦਾ ਫਿਰ ਸੋਨੂੰ ਵੀਰ।
ਮੁੱਲ 10 15 ਜੋ ਮਰਜੀ, ਲੱਖ ਚੋਂ ਮਾਨਤਾਨ ਵੀਰ ਦਾ ਕਰ ਦੇਣਾ।
ਠੀਕ ਆ, 1 ਲੱਖ ਚੋਂ
ਹਾਂ, ਮਾਨਤਾਨ ਕਰ ਦੇਣਾ
ਮਾਨ ਤਾਨ ਕਰ ਦਿਆਂਗੇ ਆਏ ਭੈਣ ਭਰਾ ਦਾ।
ਆਏ ਭੈਣ ਭਰਾ ਦਾ। ਪਰ ਇਹੋ ਜਿਹੀ ਕੱਟੀ ਸਾਫ ਪਲੀ ਚਵਾਈ ਤਾਂ ਨਹੀਂ ਮੈਨੂੰ ਲੱਗੀ ਹੱਟ ਪਿੱਛੇ।
ਨਹੀਂ ਵਾਕਈ ਕੋਈ ਸ਼ੱਕ ਨਹੀਂ, ਥਣ ਬੜਾ ਚੰਗਾ,
ਪਹਿਲਾਂ ਝੋਟੀਆਂ ਜੱਗ ਚ ਹੋਣੀਆਂ ਪੈਂਦੀਆਂ ਸੰਧੂ ਸਾਹਿਬ।
ਖੁਰਲੀਆਂ 'ਚ ਵੜ ਜਾਂਦੀਆਂ
ਹਾਂ, ਵੜਦੀਆਂ ਨਾ ਉਹ ਖਾਓ ਕੱਟੀ ਦੇ ਲਿਓ।
ਤੇ ਕੱਟੀ ਕੱਟੀ ਬਣੀ ਫਿਰਦੀ ਥੱਲਿਓਂ, ਕਿਆ ਬਾਤ। ਪੂਰਾ ਸਾਂਭਣ ਵਾਲਾ ਸੱਜਣ ਹੋਵੇ, 12 ਕਿਲੋ ਦੁੱਧ ਤੱਕੜੀ ਵਾਲਾ ਦੇ।
ਆਰਾਮ ਨਾਲ 10 ਹੀ ਮੰਨਿਓ, ਮੈਂ 12 ਬੁਰਾ ਨਹੀਂ ਆਪਣੀ ਆਪ 10 ਹੀ ਮੰਨੋ।
ਹਾਂ, ਨਹੀਂ ਦੇਣਾ ਚਾਹੀਦਾ ਯਾਰ ਕੱਟੀ ਨੂੰ।
7-8 ਕਿਲੋ ਤਾਂ ਬੋਲਾ ਕੱਟੀ, 12 ਤੋਂ 13 ਵੀ ਦੇ ਸਕਦੇ ਸੰਧੂ ਸਾਹਿਬ। ਇਹ ਲੋਲੀ ਪੋਲੀ ਕੱਟੀ ਹੈ ਜਿਹਨੂੰ ਆਂਹਦੇ।
ਹਾਂ ਕੱਟੀ ਆ।
ਹਾਂਜੀ। ਆਹ ਨੀਲੀ ਰਾਵੀ ਸੰਧੂ ਸਾਹਿਬ, ਪਰਸੋਂ ਸਵੇਰ ਦੀ ਸੂਈ।
ਓਕੇ, ਪਰਸੋਂ ਸਵੇਰ ਦੀ ਸੂਈ।
ਹਾਂਜੀ, ਮਾਰ ਧਾਰਾ ਮਾਰਿਆ ਮਾੜੀਆਂ ਮਾਰ ਦੇ।
ਓਕੇ, ਚੋਣ ਸਪੈਸ਼ਲ ਆ,
ਮੈਂ ਕਿਹਾ ਵਿਖਾ ਦਿਓ ਮਾੜੀ ਜੀ, ਤਾਂ ਹੀ ਮਾੜਾ ਬੱਚਾ ਹੀ ਲਾਤਾ ਸੀ, ਅਗਲਿਆਂ ਨਹੀਂ ਮਾਰ ਦੇ। ਕੱਟੀ ਮਗਰ ਪਿਓਰ ਨੀਲੀ ਰਾਵੀ ਦੀ, ਆਪ ਨੀਲੀ।
ਮਗਰ ਵੀ ਕੱਟੀ,
12 ਕਿਲੋ ਬੋਲਾ ਦੇ ਦੂਗੀ ਹੁਣ ਚੋਣ ਵਾਲਾ, 7 ਹੋ ਜੇ, 8 ਹੋ ਜੇ। ਪਰਸੋਂ ਸਵੇਰ ਦੀ ਸੂਈ। ਇਹ ਨਹੀਂ ਜਿਹੜੀ ਅਸਾਂ ਸਭ ਪਰਸੋਂ ਦੀਆਂ ਸੂਈਆਂ, ਇਹਨਾਂ ਕੋਈ 15 ਦਾ ਦੇ ਨਹੀਂ ਦੇਣਾ।
ਪਰਸੋਂ ਸਵੇਰ ਦੀ ਸੂਈ।
ਤੁਰ ਦੇ
ਵਾਕਈ ਸਹੀ ਗੱਲ ਤੇਰੀ। ਸੂਆ ਕਿਹੜਾ ਲਾਵੇ?
ਸੂਆ ਆਪਾਂ ਤਾਂ ਦੂਜਾ ਮੰਨ ਕੇ ਲਈ ਵੀਰ, ਤੀਜਾ ਵੀ ਲਾ ਲੈ ਸਕਦਾ।
ਧੰਨਵਾਦ।
ਸਾਰੀਆਂ ਨਿਸ਼ਾਨੀਆਂ ਸੂ ਤੇ ਬੱਚੇ ਤੇ ਵੀ, ਗਾਂ ਦੇ ਤੇ ਵੀ।
ਹਾਂ,
ਠੀਕ ਹੈ ਜੀ। 12 ਕਿਲੋ ਦੁੱਧ ਜਿਵੇਂ ਮਰਜ਼ੀ ਕੰਨੋਂ ਫੜੀ ਫਿਰਨਾ, 7-8 ਕਿਲੋ ਤੋਂ ਬੋਲਾ ਹੀ ਆ ਮੈਂ ਕੋਲੇ ਸਾਫ।
7-8 ਕਿਲੋ ਲੇਵਾ ਭਾਂਡਾ ਚੰਗਾ ਝੋਟੀ ਤੇ। ਦੇਖੋ ਮਗਰ ਵੀ ਕੱਟੀ, ਨੀਲੀ ਰਾਵੀ, ਲਾਸਟ ਤੇ ਵਿਖਾਤੀ ਤੁਹਾਨੂੰ। ਘੁਮਾ ਲਓ ਸ਼ਾਹ। ਦੇਖੋ ਹੁੰਦੀ ਪਈ ਨਾ ਤਸੱਲੀ। ਵੇਖੋ ਥਣ ਦਾ ਸਾਈਜ਼ ਸੂਜ ਕਿੱਡਾ ਸੋਹਣਾ ਕਰਮਾਂ ਵਾਲੀ ਦਾ।
ਚੋਲਾ ਬੱਚੇ ਨੂੰ ਰਜਾ ਕੇ ਥੋੜੀ ਜਿਹੀ ਖਾਲੀ ਕਰ ਲਈ, ਚੋਲਾ ਬੱਚੇ ਨੂੰ ਛੱਡ ਕੇ ਰਜਾ ਦੇ ਬੱਚੇ ਨੂੰ।
ਮਗਰ ਆ ਗਈ ਇਹਦੇ ਕੱਟੀ। ਆਹ ਦੇਖੋ ਨੀਲੀ ਰਾਵੀ, ਨੀਲੀ ਨੀਲੀ ਹੋਈ ਪਈ ਆ। ਇਹਦਾ ਸੋਨੂ ਸਾਹਿਬ?
ਸੰਧੂ ਸਾਹਿਬ ਮੁੱਲ 1 5 10 ਜੋ ਮਰਜੀ, 95 ਚ ਮਾਨਤਾਨ ਕਰ ਦਿਆਂਗੇ।
ਹਾਂ, 95 ਦੇ ਵਿੱਚੋਂ ਮਾਨਤਨ ਕਰਾਂਗੇ।
ਹਾਂ, ਪਿਓਰ ਮਗਰ ਕੱਟੀ ਕੱਟੀ ਵਿਖਾਇਆ ਹੈ ਮਾੜੀ ਮਾੜੀ।
ਹਾਂ, ਵਾਕਿਆ ਹੀ ਓਕੇ ਰਿਪੋਰਟ ਆ, ਕਿਆ ਬਾਤ ਆ। 95,000 ਚੋਂ ਵੀ ਮਾਨਤਾਨ ਆ।
ਹਾਂਜੀ।
ਲੈ ਵੀ ਸੱਜਣੋ, ਵੇਖੋ ਕੱਟੀ, ਕਿਆ ਬਾਤ। ਆਪ ਵੀ ਝੋਟੀ ਨੀਲੀ ਰਾਵੀ ਦੀ ਚੰਗੀ ਤੇ ਮਗਰ ਵੀ ਕੱਟੀ ਚੰਗੀ। ਤੇ ਬਾਕੀ ਆ ਝੋਟੀਆਂ ਦੀ ਤੁਹਾਨੂੰ ਪ੍ਰੋਪਰ ਤਸੱਲੀ ਕਰਵਾਈ ਆ ਹਰੇਕ ਪੱਖ ਤੋਂ, ਕੋਸ਼ਿਸ਼ ਕੀਤੀ ਆ। ਤੁਸੀਂ ਓਕੇ ਰਿਪੋਰਟ ਵੇਖੀਆਂ ਝੋਟੀਆਂ। ਇੰਨਾ ਕੁ ਟਾਈਮ ਕੱਢ ਕੇ ਸੋਨੂੰ ਦੀ ਵੀਡੀਓ ਨੂੰ ਲਾਸਟ ਤੱਕ ਪਿਆਰ ਦਿੱਤਾ, ਤੁਹਾਡੇ ਦਿਲੋਂ ਰਿਣੀ ਆ। ਲੈਣੀਆਂ 8 ਜਣਿਆਂ ਨੇ ਆ, ਬਹੁਤ ਭੈਣਾਂ ਭਰਾਵਾਂ ਨੇ ਵੀਡੀਓ ਵੇਖ ਕੇ ਜਾਣਕਾਰੀ ਇਕੱਠੀ ਕਰਨੀ ਆ ਵੀ ਕਿੱਥੇ ਜੇ ਬਾਜ਼ਾਰ ਖੇਡਦਾ, ਕਿਹੋ ਜਿਹੀਆਂ ਸੋਨੂੰ ਕੋਲੇ ਝੋਟੀਆਂ ਆਈਆਂ, ਪਰ ਟੌਪ ਦੀਆਂ ਕੱਟੀਆਂ ਹੀ ਹੁੰਦੀਆਂ ਭਰਾ ਦੇ ਕੋਲੇ। ਪਹਿਲੇ ਤੋਂ ਦੂਜਾ ਸੂਆ ਬਸ, ਤੀਜਾ ਤਾਂ ਕਿਤੇ ਹੁੰਦੀ ਕੋਈ। ਧੰਨਵਾਦ ਆ ਤੁਹਾਡਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।